ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਪੂਣੀ ਦੀ ਵੀਡੀਓ। ਕਈ ਵੀਰਾਂ ਦੀ ਡਿਮਾਂਡ ਤੇ ਕਈ ਵੀਰ ਕਹਿ ਰਹੇ ਸੀ ਕਮੈਂਟ ਦੇ ਵਿੱਚ ਵੀ ਪੂਣੀ ਦੀ ਵੀਡੀਓ ਵੀ ਲੈ ਕੇ ਆਓ। ਅੱਜ ਅਸੀਂ ਤੁਹਾਡੇ ਵਾਸਤੇ ਜਿਹੜੀ ਕਿ ਪੂਣੀ ਦੀ ਵੀਡੀਓ ਲੈ ਕੇ ਆਏ, ਹਾਜ਼ਰ ਹੋਏ ਹਾਂ। ਤੇ ਜਿਹੜੇ ਵੀ ਸਾਡੀ ਇਹ ਵੀਡੀਓ ਸਾਡੇ Facebook page ਤੇ ਦੇਖ ਰਹੇ ਨੇ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲੈਣ ਅਤੇ ਜਿਹੜੇ ਵੀ ਸਾਡੀ ਇਹ ਵੀਡੀਓ ਸਾਡੇ YouTube channel ਤੇ ਦੇਖ ਰਹੇ ਨੇ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਸਾਡੇ ਨੋਟੀਫਿਕੇਸ਼ਨ ਬੈਲ ਨੂੰ ਆਲ ਤੇ ਸੈੱਟ ਕਰ ਦੇਣ, ਜਿਸ ਨਾਲ ਤੁਹਾਨੂੰ ਸਾਡੀਆਂ ਹੋਰ ਨਵੇਂ ਨਵੇਂ ਸਟਾਈਲ ਦੇ ਦਸਤਾਰਾਂ ਦੀਆਂ, ਹੋਰ ਨਵੇਂ ਨਵੇਂ ਸਟਾਈਲ ਦੇ ਦਸਤਾਰਾਂ ਦੀਆਂ, ਦਮਾਲੇ ਦੀਆਂ, ਇਸੇ ਤਰ੍ਹਾਂ ਦੀਆਂ ਹੋਰ ਦਸਤਾਰ ਦੇ ਟਿਪਸ ਦੀਆਂ ਵੀਡੀਓ ਜਿਹੜੀ ਕਿ ਅਸੀਂ ਲੈ ਕੇ ਜ਼ਰੂਰ ਹਾਜ਼ਰ ਹੁੰਦੇ ਹਾਂ, ਜਿਸ ਦੀ ਨੋਟੀਫਿਕੇਸ਼ਨ ਤੁਹਾਨੂੰ ਜਿਹੜੀ ਕਿ ਸਭ ਤੋਂ ਪਹਿਲਾਂ ਮਿਲ ਸਕੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਪੂਣੀ ਦੀ ਵੀਡੀਓ। ਤੇ ਜਦੋਂ ਆਪਾਂ ਪੂਣੀ ਕਰਨੀ ਹੈ, ਪਹਿਲਾਂ ਆਪਾਂ ਆਪਣੀ ਦਸਤਾਰ ਨੂੰ ਜਿਹੜੀ ਕਿ ਪਾਣੀ ਨਾਲ ਗਿੱਲਾ ਕਰਕੇ, ਦਸਤਾਰ ਨੂੰ ਗਿੱਲਾ ਕਰਨ ਤੋਂ ਬਾਅਦ ਇੱਕ ਪਾਸਾ ਆਪਾਂ ਜਿਹੜਾ ਕਿ ਆ ਵੀਰ ਨੂੰ ਫੜਾ ਦੇਣਾ, ਕਿਸੇ ਵੀਰ ਨੂੰ, ਜਾਂ ਆਪਾਂ ਕੁੰਡੇ ਨਾਲ ਬੰਨ੍ਹ ਸਕਦੇ ਹਾਂ। ਆਪਾਂ ਇਸ ਦੇ ਵਿੱਚ ਜਿਹੜੀ ਕਿ ਇੱਕ ਵੀਰ ਨੂੰ ਇੱਕ ਪਾਸਾ ਫੜਾਇਆ ਪੂਣੀ ਦਾ। ਫੜਾਉਣ ਤੋਂ ਬਾਅਦ ਆਪਾਂ ਉਹਨੂੰ ਦੋਨੇ ਸਾਈਡਾਂ ਤੋਂ ਜਿਹੜਾ ਕਿ ਆ ਸੱਜੇ ਪਾਸੇ ਤੇ ਖੱਬੇ ਪਾਸਿਓਂ ਉਹਨੂੰ ਲੜਾਂ ਨੂੰ ਅੰਦਰ ਕਰਕੇ ਚੰਗੀ ਤਰ੍ਹਾਂ ਪੱਗ ਨੂੰ ਖਿੱਚ ਕੇ ਟਾਈਟ ਕਰਕੇ ਆਪਾਂ ਫਿਰ ਪੱਗ ਦਾ ਜਿਹੜਾ ਕਿ ਚੰਗੀ ਤਰ੍ਹਾਂ ਖਿੱਚਣ ਤੋਂ ਬਾਅਦ ਪੱਗ ਤੋਂ ਆਪਾਂ ਪਹਿਲਾਂ ਇੱਧਰਲੀ ਸਾਈਡ ਤੋਂ ਇੱਕ ਪਤਲਾ ਪਾਸਾ ਚੱਕ ਕੇ, ਪਹਿਲਾਂ ਆਪਾਂ ਪਤਲਾ ਪਾਸਾ ਚੱਕ ਲੈਣਾ। ਪਤਲਾ ਪਾਸਾ ਚੱਕਣ ਤੋਂ ਬਾਅਦ ਆਪਾਂ ਲੜ ਨੂੰ ਆਪਾਂ ਚੰਗੀ ਤਰ੍ਹਾਂ ਖਿੱਚ ਲੈਣਾ। ਖਿੱਚਣ ਤੋਂ ਬਾਅਦ ਆਪਾਂ ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਪਤਲੇ ਪਾਸੇ ਨੂੰ ਚੱਕ ਕੇ ਉਹਨੂੰ ਇਕੱਠਾ ਕਰਕੇ ਦੂਜੇ ਪਤਲੇ ਪਾਸੇ ਨਾਲ ਮਿਲਾ ਕੇ ਜਿਹੜਾ ਕੀ ਆ ਆਪਾਂ ਪੱਗ ਨੂੰ ਹਿਲਾਵਾਂਗੇ, ਜਿਸ ਨਾਲ ਮੋਟਾ ਪਾਸਾ ਆਪਣਾ ਥੱਲੇ ਆ ਜਾਂਦਾ। ਆਉਣ ਤੋਂ ਬਾਅਦ ਆਪਾਂ ਗੱਠ ਮਾਰ ਲੈਣੀ ਹੈ। ਗੱਠ ਮਾਰਨ ਦਾ ਇਹ ਫਾਇਦਾ ਹੁੰਦਾ ਕਿ ਜਦੋਂ ਵੀ ਆਪਾਂ ਆਪਣੀ ਦਸਤਾਰ ਸਜਾਉਂਦੇ ਹਾਂ ਤਾਂ ਆਪਣੀ ਜਿਹੜੀ ਕਿ ਪੂਣੀ ਨਹੀਂ ਖੁੱਲ੍ਹਦੀ। ਤੇ ਆਪਾਂ ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਪੂਣੀ ਦਾ ਪਤਲਾ ਪਾਸਾ ਚੱਕਣਾ। ਜਿਵੇਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਉਣਾ ਮੈਂ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਪੂਣੀ ਦਾ ਪਤਲਾ ਪਾਸਾ ਚੱਕਿਆ। ਪਤਲਾ ਪਾਸਾ ਚੱਕ ਕੇ ਉਹਨੂੰ ਚੰਗੀ ਤਰ੍ਹਾਂ ਹਿਲਾਤਾ। ਪਹਿਲਾਂ ਆਪਾਂ ਪਤਲਾ ਪਾਸਾ ਚੱਕਿਆ, ਉਹਨੂੰ ਥੱਲੇਓਂ ਇਕੱਠਾ ਕਰਿਆ, ਇਕੱਠਾ ਕਰਕੇ ਦੂਜੇ ਪਤਲੇ ਪਾਸੇ ਨਾਲ ਮਿਲਾਤਾ। ਮਿਲਾਉਣ ਤੋਂ ਬਾਅਦ ਆਪਾਂ ਜਿਹੜਾ ਕੀ ਆ ਚੰਗੀ ਤਰ੍ਹਾਂ ਉਹਨੂੰ ਪੱਗ ਨੂੰ ਆਪਾਂ ਹਿਲਾ ਦੇਣਾ। ਹਿਲਾਉਣ ਨਾਲ ਜਿਹੜਾ ਕੀ ਆ ਆਪਣੀ ਜਿਹੜੀ ਕੀ ਆ ਪੂਣੀ ਦਾ ਮੋਟਾ ਪਾਸਾ ਜਿਹੜਾ ਕਿ ਥੱਲੇ ਵਾਲੀ ਸਾਈਡ ਆ ਜਾਂਦਾ। ਥੱਲੇ ਵਾਲੀ ਸਾਈਡ ਮਤਲਬ ਜਿਹੜੀ ਕਿ ਆਪਣੇ ਪੱਗ ਦੇ ਜਿਹੜੇ ਕਿ ਉੱਪਰਲੇ ਪੇਚ ਬਣਦੇ ਨੇ, ਉਹ ਆਪਣੀ ਮੋਟੀ ਸਾਈਡ ਦੇ ਹੀ ਬਣਦੇ ਆ। ਤਾਂ ਜੋ ਆਪਾਂ ਜਦੋਂ ਵੀ ਪੱਗ ਨੂੰ ਹਿਲਾਉਂਦੇ ਹਾਂ ਨਾ, ਤਾਂ ਉਹਦੇ ਨਾਲ ਆਪਣੀ ਜਿਹੜੀ ਕਿ ਪੱਗ ਦਸਤਾਰ ਦਾ ਮੋਟਾ ਪਾਸਾ ਉਹ ਜਿਹੜਾ ਕਿ ਥੱਲੇ ਵਾਲੀ ਸਾਈਡ ਆ ਜਾਂਦਾ। ਤੇ ਜਿਹੜੇ ਵੀ ਸਾਡੇ YouTube channel ਤੇ ਨਵੇਂ ਆਏ ਨੇ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਜਿਹੜੇ ਵੀ ਸਾਡੇ Facebook page ਤੇ ਨਵੇਂ ਆਏ ਨੇ, ਉਹ ਸਾਡੇ Facebook page ਨੂੰ ਜਿਹੜੇ ਕਿ ਫੋਲੋ ਜ਼ਰੂਰ ਕਰ ਲੈਣ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਇਸ ਦੇ ਵਿੱਚ ਵੀ ਉਸੇ ਤਰ੍ਹਾਂ ਚੰਗੀ ਤਰ੍ਹਾਂ ਪੂਣੀ ਦਾ ਜਿਹੜਾ ਕਿ ਆ ਪੂਣੀ ਦਾ ਪਤਲਾ ਪਾਸਾ ਚੱਕ ਕੇ ਉਹਨੂੰ ਚੰਗੀ ਤਰ੍ਹਾਂ ਇਕੱਠਾ ਕਰਕੇ ਪੂਣੀ ਨੂੰ ਆਪਾਂ ਕੱਲਾ ਕੱਲਾ ਲੜ ਆਪਾਂ ਜਿਹੜਾ ਕਿ ਇਕੱਠਾ ਕਰਨ ਤੋਂ ਬਾਅਦ, ਇਹ ਤੁਸੀਂ ਦੇਖ ਸਕਦੇ ਹੋ, ਆਪਾਂ ਪੂਣੀ ਨੂੰ ਕੱਲਾ ਕੱਲਾ ਲੜ ਚੱਕਿਆ। ਲੜ ਚੱਕਣ ਤੋਂ ਬਾਅਦ ਆਪਾਂ ਇਕੱਠਾ ਕੀਤਾ ਲੜ ਨੂੰ। ਲੜ ਨੂੰ ਥੱਲੇ ਨੂੰ ਇਕੱਠਾ ਕਰਕੇ ਉਹਨੂੰ ਜਿਹੜਾ ਕਿ ਆਪਾਂ ਪੂਣੀ ਨੂੰ ਹਿਲਾ ਦਾਂਗੇ। ਤੇ ਅੱਜ ਆਪਾਂ ਜਿਹੜੀ ਕਿ ਤੁਹਾਡੇ ਵਾਸਤੇ ਜਿਹੜੇ ਕੀ ਆ, ਅੱਜ ਆਪਾਂ ਪੂਣੀ ਦੀ ਵੀਡੀਓ ਲੈ ਕੇ ਜਿਹੜੇ ਕਿ ਤੁਹਾਡੇ ਵਾਸਤੇ ਹਾਜ਼ਰ ਹੋਏ ਆ। ਤਾਂ ਜਿਹੜੀ ਕੀ ਆ ਆਪਾਂ ਉਸੇ ਤਰ੍ਹਾਂ ਇਸ ਦੇ ਵਿੱਚ ਵੀ ਆਪਾਂ ਪਹਿਲਾਂ ਪੂਣੀ ਦਾ ਪਤਲਾ ਪਾਸਾ ਚੱਕਿਆ। ਚੱਕਣ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਹਿਲਾਇਆ। ਹਿਲਾਉਣ ਤੋਂ ਬਾਅਦ ਜਦੋਂ ਕੀ ਆ ਆਪਾਂ ਦਸਤਾਰ ਨੂੰ ਹਿਲਾਉਂਦੇ ਹਾਂ ਤਾਂ ਆਪਣਾ ਮੋਟਾ ਪਾਸਾ ਜਿਹੜਾ ਕਿ ਥੱਲੜੀ ਸਾਈਡ ਆ ਜਾਂਦਾ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਸੀਗੇ ਪੂਣੀ ਦੀ ਵੀਡੀਓ, ਤੇ ਕੱਲ੍ਹ ਨੂੰ ਜਿਹੜੀ ਕੀ ਆ ਆਪਣੀ ਬੇਸ ਦੀ ਵੀਡੀਓ ਆ ਰਹੀ ਆ ਇਸੇ ਟਾਈਮ ਤੇ, ਉਹ ਵੀਡੀਓ ਵੀ ਜਿਹੜੀ ਕੀ ਆ ਵੀਰਾਂ ਨੇ ਵੱਧ ਤੋਂ ਵੱਧ ਦੇਖਣੀ। ਕਈ ਵੀਰਾਂ ਨੂੰ ਜਿਹੜੀ ਕਿ ਬੇਸ ਸਜਾਉਣ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ, ਉਹਦੇ ਵਿੱਚ ਸਾਰੇ ਸੋਲੂਸ਼ਨ ਦਿੱਤੇ ਹੋਏ ਨੇ। ਤੇ ਕੱਲ੍ਹ ਆਪਣੀ ਜਿਹੜੀ ਕਿ ਬੇਸ ਦੀ ਵੀਡੀਓ ਵੀ ਆ ਰਹੀ ਹੈ। ਅੱਜ ਪੂਣੀ ਦੀ ਵੀਡੀਓ ਆਈ ਸੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।